ਗੁਰੂ ਕੇ ਸ਼ਬਦ ਦੀ ਵਿਚਾਰ ਨੂੰ ਸਰਵਣ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਕਿ ਗੁਰੂ ਹੈ ਜਿਹੜਾ ਸਾਡਾ ਇੱਥੇ ਮੌਜੂਦ ਹੈ, ਜਾਗਦਾ ਹੈ, ਸਤਿਗੁਰ ਜਾਗਤਾ ਹੈ ਦੇਉ, ਪਹਿਲੀ ਗੱਲ। ਦੂਸਰੀ ਗੱਲ ਗੁਰਮੁਖ ਪਿਆਰਿਓ, ਇਹ ਹਾਜ਼ਰ ਨਾਜ਼ਰ ਨੇ। ਤੇ ਦੂਸਰੀ ਗੱਲ ਹੀ ਅਸੀਂ ਦੇਖਣਾ ਵੀ ਇਹ ਸਾਡੇ ਕੋਲ ਬੈਠਾ ਹੈ। ਮੈਂ ਵੇਖ ਰਿਹਾ ਕਿਵੇਂ ਬੈਠੇ ਅਸੀਂ ਸਾਰੇ ਜਾਣੇ। ਔਰ ਨੌਜਵਾਨ ਜਿਹੜਾ ਬੈਠਾ ਹੈ ਰੁਮਾਲ ਵਾਲਾ, ਉਹਨੂੰ ਮੈਂ ਬੇਨਤੀ ਕਰਾਂਗਾ ਵੀ ਇਦਾਂ ਨਹੀਂ ਬੈਠਣਾਗਾ, ਕਿਉਂਕਿ ਆਪਾਂ ਦੀਵਾਨ ਹਾਲ 'ਚ ਬੈਠੇ ਹਾਂ। ਜੇ ਨੀਂਦ ਲੈਣੀ ਹੈ, ਜੇ ਲੱਤਾਂ ਲੁੱਤਾਂ ਖਿਲਾਰਨੀਆਂ ਹੈ ਤੇ ਬਾਹਰ ਚਲੇ ਜਾਓ, ਬਾਹਰ ਪਾਰਕ ਦੇ ਵਿੱਚ ਬਹਿ ਜਾਓ। ਇਹ ਦੀਵਾਨ ਹਾਲ ਹੈ, ਇੱਥੇ ਗੁਰੂ ਦੇ ਸ਼ਬਦ ਵਿਚਾਰ ਨੂੰ ਸਰਵਣ ਕਰਨਾ ਹੈ, ਸੌ ਵਾਰ ਆਉਣਾ ਹੈ। ਬੇਨਤੀ। ਤੀਜੀ ਗੱਲ, ਪਹਿਲੀ ਗੱਲ ਗੁਰੂ ਹਾਜ਼ਰ ਨਾਜ਼ਰ ਹੈ, ਦੂਸਰੀ ਗੱਲ ਗੁਰੂ ਸਾਡੇ ਕੋਲ ਬੈਠਾ ਹੈ, ਤੇ ਤੀਜੀ ਗੱਲ ਅਸੀਂ ਗੁਰੂ ਦੀ ਗੱਲ ਸਰਵਣ ਕਰਨ ਵਾਸਤੇ, ਸੁਣਨ ਵਾਸਤੇ। ਤੇ ਜਦੋਂ ਸਾਡੇ ਆਏ ਨਾ ਤੇ ਗੁਰਮੁਖ ਫਿਰ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਬਾਣੀ ਨਾਲ ਸਾਡਾ ਪ੍ਰੇਮ ਬਣੇਗਾ। ਅੱਜ ਸਾਡੇ ਵਿੱਚ ਨਹੀਂ ਤੇ ਕੋਈ ਕਿਉਂ ਵੀ ਸਾਡੇ ਨੇ ਉਹ ਕਹਿੰਦਾ ਬੁੱਢਾਜੋਹੜ ਜਾਂਦੇ ਹੈ ਤੇ ਮਿਲ ਮਿਲਾਪ। ਗੁਰਮੁਖ ਪਿਆਰਿਓ, ਇੱਥੇ ਰਿਸ਼ਤੇਦਾਰਾਂ ਨੂੰ ਮਿਲਣ, ਇੱਥੇ ਗੁਰੂ ਮਿਲਣ।